ਅੱਜ ਦਾ ਵਿਸਾਲ ਮਸੀਹ ਸੰਮੇਲਨ ਜਿਹੜਾ ਸੀ, ਉਹ ਦਰਬਾਰੇ ਮਸੀਹਾ ਚਰਚ ਦੇ ਔਰ PASTOR WELFARE ALL CHURCH MISSION ਦੇ ਸਹਿਯੋਗ ਦੇ ਨਾਲ ਹੋਇਆ।
ਪਾਕ ਵਚਨ ਸਾਨੂੰ ਦੱਸਦਾ, ਬਾਈਬਲ ਕਹਿੰਦੀ ਹੈ ਕਿ ਸਾਰੇ ਸੰਸਾਰ 'ਚ ਜਾਓ, ਸਭ ਕੌਮਾਂ ਨੂੰ ਚੇਲੇ ਬਣਾਓ ਤੇ ਵਿਸ਼ਵਾਸ ਕਰਨ ਵਾਲਿਆਂ ਨੂੰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਮ 'ਚ ਬਪਤਿਸਮਾ ਦਿਓ।
ਪਵਿੱਤਰ ਬਾਈਬਲ ਦੱਸਦੀ ਏ ਕਿ ਨਸ਼ੇਬਾਜ਼ ਲੋਕ ਜਿਹੜੇ ਆ, ਵਿਭਚਾਰੀ ਲੋਕ ਜਿਹੜੇ ਆ, ਬੁਰੇ ਕਰਮ ਕਰਨ ਵਾਲੇ ਸਵਰਗ ਲੋਕ 'ਚ ਨਹੀਂ ਜਾਣਗੇ।
ਕਿਉਂਕਿ ਅਕਸਰ ਹੀ ਲੋਕਾਂ ਦਾ ਇੱਕ ਸਵਾਲ ਹੁੰਦਾ ਕਿ ਮਸੀਹੀਅਤ ਕਿਉਂ ਵੱਧ ਰਹੀ ਹੈ, ਕਿਉਂ ਮਸੀਹੀਅਤ ਅੱਗੇ ਜਾ ਰਹੀ ਹੈ, ਕੀ ਰੀਜ਼ਨ ਹੈ, ਕੀ ਕਾਰਨ ਹੈ। ਮੈਂ ਚਾਹੁੰਦਾ ਕਿ ਉਸ ਨੂੰ ਵੀ ਥੋੜ੍ਹਾ ਜਿਹਾ ਐਕਸਪਲੇਨ ਤੁਹਾਡੇ ਵੱਲੋਂ ਕੀਤਾ ਜਾਵੇ।
ਜੋ ਪੰਜਾਬ ਸਰਕਾਰ ਦਾ ਨਾਅਰਾ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜਾ ਅੱਜ ਬਹੁਤ ਵਧੀਆ ਇੱਕ ਅ, ਜਿਹੜਾ ਨਸ਼ਾ ਛਡਾਊ ਸਪੀਚ ਕੈਂਪ ਵੀ ਹੋਇਆ।
ਦੱਸਣਾ ਚਾਹੁੰਦਾ ਵੀ ਜਿਹੜੇ ਲੋਕ ਅੱਜ ਪੈਸੇ ਲੈ ਕੇ ਧਰਮ ਪਰਿਵਰਤਨ ਕਰਦੇ ਆ, ਵੈਸੇ ਤਾਂ ਨਹੀਂ ਕਰਦੇ, ਪਰ ਜੇ ਇਹਨਾਂ ਲੋਕਾਂ ਦੇ ਕਹਿਣ ਦੇ ਕਰਕੇ ਜੇ ਕਰਦੇ ਵੀ ਆ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹੋ ਜਿਹੇ ਵਿਕਾਊ ਲੋਕਾਂ ਦੀ ਸਾਨੂੰ ਲੋੜ ਨਹੀਂ ਆ।
ਬਿਸ਼ਪ ਬਲਵਿੰਦਰ ਜੋਨ ਜੀ ਨੇ, ਪ੍ਰਭੂ ਦੇ ਦਾਸ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾੜੀ ਵਜਾਈਏ ਜ਼ੋਰਦਾਰ ਪ੍ਰਭੂ ਦੇ ਦਾਸਾਂ ਦੇ ਲਈ। ਸੋ ਪ੍ਰਭੂ ਦੇ ਦਾਸ ਪਾਸਟਰ ਅਸ਼ੋਕ ਜੀ ਔਰ ਸਾਡੇ ਸੀਨੀਅਰ ਪਾਸਟਰ ਪ੍ਰਭੂ ਦੇ ਦਾਸ ਪਾਸਟਰ ਚਮਨ ਜੀ।
ਹਾਂਜੀ ਬਿਸ਼ਪ ਸਾਹਿਬ, ਅੱਜ ਦਾ ਇਸ ਸਮਾਗਮ ਦੇ ਵਿੱਚ ਦਾ ਕੀ ਮਕਸਦ ਸੀ ਜੋ ਅੱਜ ਦਾ ਇਹ ਸਮਾਗਮ ਰੱਖਿਆ ਗਿਆ ਇਸ ਜਗ੍ਹਾ ਦੇ ਉੱਤੇ, ਇਹਦਾ ਕੀ ਵਿਸ਼ਾ ਸੀ ਅੱਜ ਦਾ?
ਸੋ ਸਭ ਤੋਂ ਪਹਿਲਾਂ ਅਸੀਂ thanks ਕਰਦੇ ਹਾਂ ਪ੍ਰਭੂ ਯਿਸੂ ਮਸੀਹ ਦਾ। ਪ੍ਰਭੂ ਯਿਸੂ ਮਸੀਹ ਦੀ ਬੜੀ ਹੀ ਅਪਾਰ ਕਿਰਪਾ ਦੇ ਨਾਲ ਅੱਜ ਦਾ ਵਿਸਾਲ ਮਸੀਹ ਸੰਮੇਲਨ ਜਿਹੜਾ ਬਹੁਤ ਸਫਲ ਰਿਹਾ। ਅੱਜ ਦਾ ਵਿਸਾਲ ਮਸੀਹ ਸੰਮੇਲਨ ਜਿਹੜਾ ਸੀ, ਉਹ ਦਰਬਾਰੇ ਮਸੀਹਾ ਚਰਚ ਦੇ ਔਰ PASTOR WELFARE ALL CHURCH MISSION ਦੇ ਸਹਿਯੋਗ ਦੇ ਨਾਲ ਹੋਇਆ ਔਰ ਸਾਡੇ ਬਹੁਤ ਹੀ ਰਿਸਪੈਕਟਡ ਪਰਮੇਸ਼ਵਰ ਦੇ ਦਾਸ ਪਾਸਟਰ ਆਰ ਕੇ ਅੰਦਰੀਆਸ ਜੀ, ਅੱਜ ਦੇ ਇਸ ਦੇ ਮੁੱਖ ਪ੍ਰਚਾਰਕ ਸੀ ਔਰ ਪਰਮੇਸ਼ਰ ਨੇ ਬਹੁਤ ਸਾਰੇ ਇਸ ਜਗ੍ਹਾ ਤੇ ਕੰਮ ਕੀਤੇ। ਬਹੁਤ ਸਾਰੇ ਸੇਵਕ ਸਾਡੇ ਰਿਸਪੈਕਟਡ, ਬੜੇ ਸੀਨੀਅਰ ਔਰ ਪੁਰਾਣੇ ਸੰਤ ਜਿਹੜੇ ਇਸ ਜਗ੍ਹਾ ਤੇ ਆਏ, ਬਹੁਤ ਸਾਰੇ ਸੇਵਕ ਆਏ, ਸੰਗਤਾਂ ਆਈਆਂ ਔਰ ਪਰਮੇਸ਼ਰ ਨੇ ਬਹੁਤ ਕੰਮ ਕੀਤਾ। ਔਰ ਉਸ ਤੋਂ ਪਹਿਲਾਂ, ਨਾਅਰੇ ਤੋਂ ਪਹਿਲਾਂ ਪਵਿੱਤਰ ਬਾਈਬਲ ਦੱਸਦੀ ਏ ਕਿ ਨਸ਼ੇਬਾਜ਼ ਲੋਕ ਜਿਹੜੇ ਆ, ਵਿਭਚਾਰੀ ਲੋਕ ਜਿਹੜੇ ਆ, ਬੁਰੇ ਕਰਮ ਕਰਨ ਵਾਲੇ ਸਵਰਗ ਲੋਕ 'ਚ ਨਹੀਂ ਜਾਣਗੇ। ਸੋ ਗੁੱਡ ਨਿਊਜ਼ ਦਾ ਪ੍ਰਚਾਰ ਇਹੋ ਹੀ ਆ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਰਾਜ ਨੂੰ ਘਰ ਘਰ ਪਹੁੰਚਾਈਏ, ਪ੍ਰਭੂ ਯੀਸ਼ੂ ਮਸੀਹ ਦਾ ਕੰਮ ਜਿਹੜਾ ਲੋਕਾਂ ਦੇ ਦੇਹ ਪ੍ਰਾਣ ਆਤਮਾ 'ਚ ਜ਼ਬਰਦਸਤ ਹੋਵੇ, ਲੋਕ ਪ੍ਰਭੂ ਬਚ ਕੇ ਤੇ ਸਵਰਗ ਰਾਜ ਦੇ ਹੱਕਦਾਰ ਬਣਨ। ਔਰ ਪਰਮੇਸ਼ਰ ਦਾ thanks ਕਰਦੇ ਹਾਂ, ਸਾਡੀ ਪਿਛਲੇ ਦਿਨਾਂ ਦੇ ਵਿੱਚ PASTOR WELFARE ALL CHURCH MISSION ਦੇ ਵੱਲੋਂ ਰਾਸ਼ਟਰੀ ਤੌਰ ਤੇ ਇੱਕ ਪੰਜਾਬ ਦੇ ਸੀਐਮ ਸਾਹਿਬ ਨਾਲ ਔਰ ਪੰਜਾਬ ਦੇ ਡੀਜੀਪੀ ਸਾਹਿਬ ਦੇ ਨਾਲ, ਮੇਰੇ ਨਾਲ ਹੋਰ ਵੀ ਬਹੁਤ ਸਾਰੇ ਮਿਸ਼ਨ ਦੇ ਸੀਨੀਅਰ ਆਗੂ ਜਿਹੜੇ ਪਾਸਟਰ ਸਾਹਿਬਾਨ ਮੇਰੇ ਨਾਲ ਗਏ ਸੀ। ਸਾਡੀ ਇੱਕ ਬਹੁਤ ਵਧੀਆ ਮੀਟਿੰਗ ਹੋਈ, ਚੰਗੇ ਮਾਹੌਲ 'ਚ ਮੀਟਿੰਗ ਹੋਈ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਨਾਲ। ਅਸੀਂ ਉਹਨਾਂ ਲਈ ਪ੍ਰੇ ਕੀਤੀ, ਉਹਨਾਂ ਦੇ ਵਾਸਤੇ ਪ੍ਰਭੂ ਦੀਆਂ ਸ਼ੁਭ ਕਾਮਨਾਵਾਂ ਮੰਗੀਆਂ ਔਰ ਉਹਨਾਂ ਨੂੰ ਗੁੱਡ ਨਿਊਜ਼ ਦਾ ਪ੍ਰਚਾਰ ਵੀ ਕੀਤਾ। ਔਰ ਜਿੱਥੇ ਅਸੀਂ ਇਹ ਸਾਰਾ ਪ੍ਰਭੂ ਯੀਸ਼ੂ ਮਸੀਹ ਦੇ ਕਾਰਜ ਨੂੰ ਕਰਕੇ ਆਏ, ਉੱਥੇ ਉਹਦੇ ਨਾਲ ਨਾਲ ਅਸੀਂ ਆਪਣੀ ਮਿਸ਼ਨ ਦੇ ਵੱਲੋਂ ਪੰਜਾਬ ਵਿੱਚ ਵਸਦੇ ਸਾਡੇ ਜਿੰਨੇ ਵੀ ਪਾਸਟਰ ਸਾਹਿਬਾਨ ਨੇ, ਮਸੀਹ ਸੇਵਕ ਆ, ਸਾਡਾ ਮਸੀਹ ਯੂਥ ਆ, ਉਸ ਨੂੰ ਅਸੀਂ ਇੱਕ ਸਮਰਥਨ ਪੱਤਰ ਵੀ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਦੇ ਕੇ ਆਏ ਕਿ ਅਸੀਂ ਪੰਜਾਬ ਦੇ ਵਿੱਚ ਜਿੱਥੇ ਪ੍ਰਭੂ ਯੀਸ਼ੂ ਦੀ ਬਾਣੀ ਦਾ ਪ੍ਰਚਾਰ ਕਰਦੇ, ਅਸੀਂ ਘਰ ਘਰ ਸਾਡੇ ਪਾਸਟਰ ਸਾਹਿਬਾਨ ਲੋਕਾਂ ਨੂੰ ਪਰਮੇਸ਼ਰ ਦੇ ਰਾਜ ਲਈ ਤਿਆਰ ਕਰ ਰਹੇ ਆ। ਦੁੱਖ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ ਪ੍ਰਾਰਥਨਾ ਦੁਆਰਾ ਔਰ ਲੋਕ ਯੀਸ਼ੂ ਮਸੀਹ ਨੂੰ ਆਪਣੇ ਜੀਵਨ ਦਾ ਪ੍ਰਭੂ ਮੁਕਤੀਦਾਤਾ ਕਬੂਲ ਕਰਦੇ ਆ। ਉੱਥੇ ਨਾਲ ਨਾਲ ਨਸ਼ਿਆਂ ਦੇ ਪ੍ਰਤੀ ਜੋ ਪੰਜਾਬ ਸਰਕਾਰ ਦਾ ਨਾਅਰਾ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜਾ ਅੱਜ ਬਹੁਤ ਵਧੀਆ ਇੱਕ ਜਿਹੜਾ ਨਸ਼ਾ ਛਡਾਊ ਸਪੀਚ ਕੈਂਪ ਵੀ ਹੋਇਆ, ਜਿਹਦੇ ਵਿੱਚ ਸਾਡੇ ਮਾਣਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ, ਸਾਡੇ ਪੰਜਾਬ ਦੇ ਸੀਐਮ ਦੀ ਹਦਾਇਤਾਂ ਦੇ ਅਨੁਸਾਰ ਔਰ ਉਹਦੇ ਨਾਲ ਨਾਲ ਸਾਡੇ ਸੀਪੀ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਬਹੁਤ ਮਸੀਹ ਭਾਈਚਾਰੇ ਨੂੰ ਬਹੁਤ ਪਿਆਰ ਕਰਦੇ ਆ, ਭੁੱਲਰ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਏਸੀਪੀ ਸਾਹਿਬ, ਪ੍ਰਸ਼ਾਸਨ, ਬੜੇ ਉੱਚ ਅਧਿਕਾਰੀ ਇਸ ਜਗ੍ਹਾ ਤੇ ਸਰਕਾਰ ਦੇ ਨੁਮਾਇੰਦੇ ਵੀ ਆਏ। ਤੋ ਅਸੀਂ ਇੱਕ ਸਾਰਿਆਂ ਨੇ ਮਿਲ ਕੇ ਇੱਕ ਸਪੀਚ ਕੈਂਪ ਵੀ ਇਸ ਜਗ੍ਹਾ ਤੇ ਕੀਤਾ ਔਰ ਪ੍ਰਭੂ ਯੀਸ਼ੂ ਮਸੀਹ।
ਕਿੰਨੇ ਕੁ ਲੋਕਾਂ ਨੇ ਬਿਸ਼ਪ ਸਾਹਿਬ ਸਾਥ ਦਿੱਤਾ ਇਸ ਕੈਂਪ ਦੇ ਵਿੱਚ?
ਦੇਖੋ,
ਇਹਦੇ ਵਿੱਚ ਸਮਰਥਨ ਲੋਕਾਂ ਦਾ ਵਧੀਆ ਰਿਹਾ?
ਬਹੁਤ ਵਧੀਆ ਸਮਰਥਨ ਰਿਹਾ, ਲੋਕਾਂ ਨੇ ਪਰਮੇਸ਼ਰ ਦੀ ਬਾਣੀ ਨਾਲ ਜੁੜੇ ਆ, ਨਸ਼ਾ ਪੱਤਾ ਛੱਡ ਕੇ ਪਰਮੇਸ਼ਰ ਦੀ ਬਾਣੀ ਨਾਲ ਜੁੜ ਕੇ ਆਪਣੇ ਪੰਜਾਬ ਲਈ, ਆਪਣੇ ਦੇਸ਼ ਦੁਨੀਆ ਲਈ ਤਰੱਕੀ ਵਾਸਤੇ ਔਰ ਪੀਸ ਵਾਸਤੇ ਔਰ ਮੇਲ ਮਿਲਾਪ ਵਾਸਤੇ ਲੋਕ ਜਾਗਰਤ ਹੋਏ।
ਲੱਗਦਾ ਦੁਨੀਆ ਦੇ ਵਿੱਚ ਇੱਕ ਚੰਗਾ ਮੈਸੇਜ ਜਿਹੜਾ ਜਾਊਗਾ?
ਬਹੁਤ ਜ਼ਬਰਦਸਤ ਮੈਸੇਜ ਆਏਗਾ ਔਰ ਇਹਦੇ ਨਾਲ ਨਾਲ ਜਿਹੜਾ ਜਿਹੜੀ ਮਿਸ਼ਨ ਆ ਤਕੜੇ ਲੈਵਲ ਨਾਲ ਕੰਮ ਕਰ ਰਹੀ ਹੈ PASTOR WELFARE ALL CHURCH MISSION, ਜਿਹਦਾ
ਕਿਹੜੇ ਕਿਹੜੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਦੇ ਉੱਤੇ ਜਿਹੜੇ ਕੀਤੇ ਜਾਂਦੇ ਆ?
ਹਾਂ, ਜਿੱਦਾਂ ਹੁਣ ਆਥੋਰਾਈਜ਼ ਪਾਦਰੀ ਨਹੀਂ ਆ, ਬਹੁਤ ਸਾਰੇ ਪਾਦਰੀ ਜਿਹੜੇ ਸਾਡੇ ਆਥੋਰਾਈਜ਼ ਨਹੀਂ ਆ, ਜਿਹੜੀ ਗੱਲ ਤੁਸੀਂ ਕਰਨ ਲਈ ਜਾ ਰਹੇ ਹੋ ਆਥੋਰਾਈਜ਼ ਪਾਦਰੀ ਨਹੀਂ ਆ।
ਜੀ,
ਇੱਕ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਜਿਹੜਾ ਸਰਵੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਚੁੱਕਾ ਆ, ਪੰਜਾਬ ਦੇ ਡੀਸੀਆਂ ਨੂੰ ਇੱਕ ਮੈਮੋਰੈਂਡਮ ਆ ਚੁੱਕਾ ਹੈ ਸਰਕਾਰ ਦਾ, ਆਦੇਸ਼ ਆ ਚੁੱਕਾ ਯਾਨੀ ਕਿ ਕਿ ਆਥੋਰਾਈਜ਼ ਪਾਦਰੀ ਪੰਜਾਬ ਦੇ ਵਿੱਚ ਕਿੰਨੇ ਨੇ। ਤਾਂ ਅਸੀਂ ਜਿਹੜੇ ਤੁਹਾਡੇ ਚੈਨਲ ਦੇ ਦੁਆਰਾ ਅਸੀਂ ਅੱਜ ਜਿਹੜੇ ਵੀ ਪ੍ਰਭੂ ਦੇ ਦਾਸ ਦਾਸੀਆਂ ਤੇ ਸੇਵਕ ਲੋਕ ਸੇਵਕਾਈ ਕਰਦੇ ਆ, ਅਗਰ ਤੁਹਾਡੇ ਕੋਲ ਆਰਡੀਨੇਸ਼ਨ ਸਰਟੀਫਿਕੇਟ ਨਹੀਂ ਆ, ਤੁਹਾਡੇ ਕੋਲ ਜਿਹੜਾ ਬਪਤਿਸਮਾ ਸਰਟੀਫਿਕੇਟ ਨਹੀਂ ਆ, ਤੁਹਾਡੇ ਕੋਲ ਮੈਰਿਜ ਸਰਟੀਫਿਕੇਟ ਨਹੀਂ ਆ, ਕੋਈ ਵੀ ਆਥੋਰਾਈਜ਼ ਨਹੀਂ ਜੋ ਕਿਸੇ ਵੀ ਸੰਸਥਾ ਮਿਸ਼ਨ ਦੇ ਦੁਆਰਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਤੁਹਾਨੂੰ ਆਥੋਰਾਈਜ਼ ਕੀਤਾ ਜਾਏਗਾ, ਤੁਹਾਨੂੰ ਸਟੱਡੀ ਦਿੱਤੀ ਜਾਏਗੀ ਔਰ ਤੁਸੀਂ ਇੱਕ ਚੰਗੇ ਤੇ ਜ਼ਬਰਦਸਤ ਪ੍ਰਭਾਵਸ਼ਾਲੀ ਇੱਕ ਸੇਵਕ ਬਣ ਕੇ ਪੂਰੇ ਵਰਲਡ ਵਿੱਚ ਯੀਸ਼ੂ ਮਸੀਹ ਦੇ ਰਾਜ ਲਈ ਜਾ ਸਕਦੇ ਹੋ।
ਸੋ ਸਾਡੇ ਵਿੱਚ ਅੱਜ ਮੌਜੂਦ ਨੇ ਸੀਨੀਅਰ ਪਾਸਟਰ ਅ, ਚਮਨ ਮਸੀਹ ਜੀ ਸਾਡੇ ਵਿੱਚ ਮੌਜੂਦ ਨੇ, ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਪਾਸਟਰ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਸੱਚ ਦੀ ਆਵਾਜ਼ ਚੈਨਲ 'ਚ ਔਰ ਸਟਾਰ ਟੀਵੀ ਨਿਊਜ਼ ਦੇ ਵਿੱਚ।
ਧੰਨਵਾਦ ਹੈ ਸਰਵਸ਼ਕਤੀਮਾਨ ਪਰਮੇਸ਼ਰ ਦਾ ਸਭ ਤੋਂ ਪਹਿਲਾਂ, ਔਰ ਉਸ ਦੇ ਬਾਅਦ ਸੱਚ ਦੀ ਆਵਾਜ਼ ਟੀਵੀ ਦਾ ਆਪ ਦਾ ਬਹੁਤ ਧੰਨਵਾਦ।
ਇਹ ਕੀ ਕਹਿਣਾ ਚਾਹੁੰਦੇ ਹੋ, ਅੱਜ ਇਸ ਭਵਨ ਦੇ ਵਿੱਚ ਤੁਸੀਂ ਪਹੁੰਚੇ, ਅ, ਰੌਣਕਾਂ ਲੱਗੀਆਂ ਨੇ ਪਰਮੇਸ਼ੁਰ ਦੇ ਅ, ਭਵਨ ਦੇ ਵਿੱਚ ਲੋਕਾਂ ਦੀਆਂ, ਸੰਗਤਾਂ ਦੀਆਂ, ਕੀ ਕਹਿਣਾ ਚਾਹੁੰਦੇ ਹੋ, ਇਸ ਜਗ੍ਹਾ ਦੇ ਉੱਤੇ ਆ ਕੇ ਕਿਵੇਂ ਦਾ ਲੱਗਾ?
ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦਾ ਪਾਕ ਵਚਨ ਜਿਹੜਾ ਹੈ, ਪਰਮੇਸ਼ਰ ਦੇ ਦਾਸ ਦੇ ਦੁਆਰਾ ਲੋਕਾਂ ਨੂੰ ਸੁਣਾਇਆ ਗਿਆ, ਬਿਮਾਰਾਂ ਲਈ ਪ੍ਰਾਰਥਨਾਵਾਂ ਕੀਤੀਆਂ ਗਈਆਂ, ਲੋਕ ਚੰਗੇ ਹੋਏ ਨੇ। ਔਰ ਪਰਮੇਸ਼ਰ ਦਾ ਧੰਨਵਾਦ ਹੈ ਕਿ ਪਰਮੇਸ਼ਰ ਦਾ ਪਾਕ ਵਚਨ ਸਾਨੂੰ ਦੱਸਦਾ, ਬਾਈਬਲ ਕਹਿੰਦੀ ਹੈ ਕਿ ਸਾਰੇ ਸੰਸਾਰ 'ਚ ਜਾਓ, ਸਭ ਕੌਮਾਂ ਨੂੰ ਚੇਲੇ ਬਣਾਓ ਤੇ ਵਿਸ਼ਵਾਸ ਕਰਨ ਵਾਲਿਆਂ ਨੂੰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਮ 'ਚ ਬਪਤਿਸਮਾ ਦਿਓ।
ਕੀ ਮੈਸੇਜ ਹੈ ਤੁਹਾਡਾ ਜਿੰਨੇ ਲੋਕ ਸਾਨੂੰ ਵਾਚ ਕਰਦੇ ਨੇ? ਲਾਸਟ ਵਿੱਚ ਪਵਿੱਤਰ ਬਾਈਬਲ ਚੋਂ ਮੈਂ ਚਾਹੁੰਦਾ ਕਿ ਸਾਰੇ ਆਵਾਮ ਨੂੰ ਮੈਸੇਜ ਇੱਕ ਦਿੱਤਾ ਜਾਵੇ, ਕਿਉਂਕਿ ਅਕਸਰ ਹੀ ਲੋਕਾਂ ਦਾ ਇੱਕ ਸਵਾਲ ਹੁੰਦਾ ਕਿ ਮਸੀਹਤ ਕਿਉਂ ਵੱਧ ਰਹੀ ਹੈ, ਕਿਉਂ ਮਸੀਹਤ ਅੱਗੇ ਜਾ ਰਹੀ ਹੈ, ਕੀ ਰੀਜ਼ਨ ਹੈ, ਕੀ ਕਾਰਨ ਹੈ। ਮੈਂ ਚਾਹੁੰਦਾ ਕਿ ਉਸ ਨੂੰ ਵੀ ਥੋੜ੍ਹਾ ਜਿਹਾ ਐਕਸਪਲੇਨ ਤੁਹਾਡੇ ਵੱਲੋਂ ਕੀਤਾ ਜਾਵੇ।
ਪਰਮੇਸ਼ਰ ਦੀ ਪਾਕ ਬਾਣੀ ਦੇ ਵਿੱਚ ਯੂਹੰਨਾ ਦੀ ਅੰਜੀਲ ਦੇ ਤੇਰਾਂ ਅਧਿਆਇ ਦੇ ਵਿੱਚ ਔਰ ਪੰਦਰਾਂ ਅਧਿਆਇ ਦੇ ਵਿੱਚ ਅ, ਇੱਕ ਵਚਨ ਅਸੀਂ ਦੇਖਦੇ ਹਾਂ। ਯੀਸ਼ੂ ਮਸੀਹ ਨੇ ਕਿਹਾ, ਇੱਕ ਦੂਜੇ ਨਾਲ ਪਿਆਰ ਕਰੋ। ਮੇਨ ਗੱਲ ਇਹ ਆ ਕਿ ਮਸੀਹ ਲੋਕ ਜਿਹੜੇ ਆ ਹਰ ਇੱਕ ਦੇ ਨਾਲ ਪਿਆਰ ਕਰਦੇ ਨੇ, ਚਾਹੇ ਕੋਈ ਛੋਟਾ ਹੋਵੇ, ਵੱਡਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਪੜ੍ਹਿਆ ਲਿਖਿਆ ਹੋਵੇ, ਅਨਪੜ੍ਹ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ, ਕਿਸੇ ਵੀ ਵਰਗ ਦਾ ਬੰਦਾ ਆ ਜਾਂਦਾ ਤੇ ਉਹਨੂੰ ਗਲੇ ਲਗਾਉਂਦੇ ਆ। ਇਸੇ ਕਾਰਨ ਲੋਕ ਸਾਡੇ ਉਸ ਪਿਆਰ ਨੂੰ ਵੇਖ ਕੇ ਪ੍ਰਭੂ ਦੇ ਚਰਨਾਂ ਚ ਆਉਂਦੇ ਨੇ।
ਹਾਂਜੀ ਪਾਸਟਰ ਜੀ, ਅੱਜ ਇਹ ਸਮਾਗਮ ਜਿਹੜਾ ਤੁਹਾਡੇ ਵੱਲੋਂ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਤੇ?
ਜੀ। ਅਸੀਂ ਧੰਨਵਾਦ ਕਰਦੇ ਹਾਂ ਸਭ ਤੋਂ ਪਹਿਲਾਂ ਉਸ ਪਰਮੇਸ਼ਰ ਦਾ ਜਿਹਨੇ ਸਮਾਂ ਸਾਨੂੰ ਵਧੀਆ ਬਖਸ਼ਿਆ ਹੈ ਕਿ ਅਸੀਂ ਸਭ ਲੋਕਾਂ ਨੂੰ ਇਕੱਠਿਆਂ ਕਰਕੇ ਇੱਕ ਪਰਮੇਸ਼ਰ ਦੇ ਪ੍ਰਤੀ ਜਾਗਰੂਕਤਾ ਕਰ ਸਕੀਏ। ਔਰ ਜੋ ਵੀ ਸਾਡੇ ਸਰਕਾਰਾਂ ਦੀ ਅੱਜ ਇੱਕ ਬਹੁਤ ਵਧੀਆ ਇੱਕ ਨੇਕ ਉਪਰਾਲਾ ਕੀਤਾ ਕਿ ਯੁੱਧ ਨਸ਼ਿਆਂ ਵਿਰੁੱਧ, ਕਿ ਸਾਡੇ ਜਿਹੜੇ ਨੌਜਵਾਨ ਅੱਜ ਨਸ਼ਿਆਂ ਦੇ ਵਿੱਚ ਮਰ ਰਹੇ ਆ, ਨਸ਼ਿਆਂ ਦੇ ਵਿੱਚ ਕੈਦ ਨੇ ਔਰ ਕਿੰਨੇ ਘਰ ਜਿਹੜੇ ਨੇ ਨਸ਼ਿਆਂ ਦੇ ਦੁਆਰਾ ਉੱਜੜ ਚੁੱਕੇ ਆ। ਸਾਡੀ ਅੱਜ ਦੀ ਮੀਟਿੰਗ ਦਾ ਮੇਨ ਵਿਸ਼ਾ ਸੀ ਆਸ਼ੀਸ਼ਾਂ ਦੀ ਰਾਤ। ਆਸ਼ੀਸ਼ਾਂ ਦੀ ਰਾਤ ਮਤਲਬ ਕਿ ਅਸੀਂ ਹਰ ਮਹੀਨੇ ਜਦੋਂ ਇਹ ਬੰਦਗੀ ਕਰਦੇ ਹਾਂ, ਉਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਆਉਂਦੇ ਨੇ ਅਲੱਗ-ਅਲੱਗ ਪਿੰਡਾਂ ਤੋਂ, ਸ਼ਹਿਰਾਂ ਤੋਂ, ਪੂਰੇ ਪੰਜਾਬ ਭਰ ਦੇ ਵਿੱਚੋਂ, ਕਾਫੀ ਅ, ਜ਼ਿਲ੍ਹਿਆਂ ਤੋਂ, ਸਟੇਟਾਂ ਤੋਂ ਲੋਕ ਆਉਂਦੇ ਨੇ।
ਔਰ ਜਦੋਂ ਖੁਦਾ ਦਾ ਵਚਨ, ਜਿੰਦਾ ਵਚਨ ਵੰਡਿਆ ਜਾਂਦਾ ਔਰ ਲੋਕ ਉਸ ਵਚਨ ਦੇ ਦੁਆਰਾ ਆਜ਼ਾਦੀ ਪਾਉਂਦੇ ਆ।
ਕਿੰਨੇ ਕੁ ਲੋਕਾਂ ਦਾ ਅੱਜ ਦੇ ਸਮਾਗਮ ਵਿੱਚ ਇਕੱਠ ਸੀ?
ਅੱਜ ਤਕਰੀਬਨ ਕੋਈ ਚਾਰ ਸੌ ਪੰਜ ਸੌ ਲੋਕ ਹੋਣਗੇ ਜਿਨ੍ਹਾਂ ਨੇ ਆ ਕੇ ਪਰਮੇਸ਼ਰ ਦੀ ਮਹਿਮਾ ਨੂੰ ਕੀਤਾ ਹੈ।
ਕਿੰਨੇ ਕੁ ਪਰਮੇਸ਼ਵਰ ਦੇ ਦਾਸ ਨੇ ਅੱਜ ਇਸ ਬੰਦਗੀ ਦੇ ਵਿੱਚ ਹਿੱਸਾ ਲਿਆ?
ਅੱਜ ਤਕਰੀਬਨ ਕੋਈ ਦਸ ਕੁ ਦਸ ਬਾਰਾਂ ਪਰਮੇਸ਼ਰ ਦੇ ਦਾਸ ਸੀ ਔਰ ਕੁਝ ਸਰਕਾਰੀ ਮ- ਨੁਮਾਇੰਦੇ ਸੀਗੇ ਜਿਹੜੇ ਅੱਜ ਇਸ ਦੇ ਉੱਤੇ ਆ ਕੇ ਜਿਨ੍ਹਾਂ ਨੇ ਇਸ ਮੰਚ ਦੀ ਰੌਣਕ ਨੂੰ ਵਧਾਇਆ ਔਰ ਪਰਮੇਸ਼ਰ ਦੇ ਕੰਮਾਂ ਨੂੰ ਕੀਤਾ।
ਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਵੱਡੇ ਵੱਡੇ ਮਸੀਹ ਸਮਾਗਮ ਕੀਤੇ ਜਾਂਦੇ ਨੇ, ਲੇਕਿਨ ਜਿਹੜੀਆਂ ਕੁਝ ਵਿਰੋਧੀ ਤਾਕਤਾਂ ਨੇ ਉਹਨਾਂ ਦੇ ਵੱਲੋਂ ਇੱਕ ਸਵਾਲ ਕੀਤਾ ਜਾਂਦਾ ਆ ਧਰਮ ਪਰਿਵਰਤਨ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ। ਹੂੰ ਵੇਖੋ, ਇਹ ਝੂਠੀਆਂ ਅਫਵਾਹਾਂ ਜਿਹੜੀਆਂ ਨਾ, ਅਸਲ ਦੇ ਵਿੱਚ ਮੈਂ ਸਹੀ ਮਾਇਨੇ ਦੱਸਾਂ ਕਿ ਉਹ ਲੋਕ ਅੰਦਰੋਂ ਡਰ ਚੁੱਕੇ ਆ।
ਜੀ।
ਬੀਤੇ ਦਿਨਾਂ ਦੇ ਵਿੱਚ ਚਾਈਨਾ ਡੋਰ ਦਾ ਬਹੁਤ ਜ਼ਿਕਰ ਕੀਤਾ ਜਾਂਦਾ ਸੀਗਾ ਔਰ ਕਿੰਨੇ ਲੋਕ ਸੀ ਜਿਨ੍ਹਾਂ ਨੇ ਕਿਹਾ ਕਿ ਚਾਈਨਾ ਡੋਰ ਦੇ ਨਾਲ ਕਰੰਟ ਪੈ ਜਾਂਦਾ, ਚਾਈਨਾ ਡੋਰ ਨਾਲ ਕੈਂਸਰ ਹੁੰਦੀ, ਨਾ ਕਿ ਕਿਸੇ ਨੂੰ ਕਰੰਟ ਪਿਆ ਤੇ ਨਾ ਕਿਸੇ ਦੀ ਕਿਸੇ ਨੂੰ ਕੈਂਸਰ ਹੋਈ। ਸਿਰਫ ਇਹ ਦੂਜੀਆਂ ਡੋਰਾਂ ਵਿਕਣੀਆਂ ਬੰਦ ਹੋ ਗਈਆਂ ਸੀ, ਇਸ ਕਰਕੇ ਉਹਨਾਂ ਨੇ ਅਫਵਾਹ ਉਡਾਈ ਸੀ। ਹੁਣ ਦੂਜੇ ਲੋਕ ਮਸੀਹਾਂ ਨੂੰ ਬਦਨਾਮ ਇਸ ਕਰਕੇ ਕਰ ਰਹੇ ਆ ਕਿ ਹੁਣ ਉਹਨਾਂ ਦੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਦੇ ਆਪਣੇ ਧਰਮ ਖਤਰੇ 'ਚ ਹੈ, ਕਿਉਂਕਿ ਬਹੁਤ ਸਾਰੇ ਲੋਕ ਮਸੀਹ ਦੇ ਵਿੱਚ ਕਨਵਰਟ ਹੁੰਦੇ ਜਾ ਰਹੇ ਨੇ। ਉਹਦਾ ਮੇਨ ਕਾਰਨ ਹੈ ਕਿ ਸਾਡੇ ਮਸੀਹ ਲੋਕਾਂ ਦਾ ਪਿਆਰ।
ਉਹ ਕਹਿੰਦੇ ਪੈਸੇ ਦਿੰਦੇ ਆ।
ਵੇਖੋ, ਕਹਿਣ ਨਾਲ ਕੀ ਹੁੰਦਾ? ਅਗਰ ਉਹਨਾਂ ਨੂੰ ਲੱਗਦਾ ਕਿ ਪੈਸੇ ਦੇ ਕੇ ਮਸੀਹ ਲੋਕ ਲੋਕਾਂ ਨੂੰ ਕ੍ਰਿਸਚੀਅਨ ਬਣਾਉਂਦੇ ਆ, ਤੇ ਮੈਂ ਫਿਰ ਉਹਨਾਂ ਨੂੰ ਵੀ ਕਹਿੰਦਾ ਵੀ ਖੁੱਲੀ ਬੋਲੀ ਲੱਗੀ, ਮੇਰਾ ਬੋਲੀ ਲਾਓ, ਲਾਓ ਮੇਰੀ ਕੀਮਤ ਕਿੰਨੀ ਲਾਉਂਦੇ? ਤੁਹਾਡੇ ਕੋਲ ਪੈਸੇ ਨਹੀਂ ਆ? ਉਹਨਾਂ ਕੋਲ ਵੀ ਬਥੇਰੇ ਪੈਸੇ ਹੈਗੇ ਆ। ਧਰਮ ਸਥਾਨਾਂ ਤੇ ਕਿੱਥੇ, ਗੁਰਦੁਆਰਿਆਂ, ਮੰਦਰਾਂ, ਮਸੀਤਾਂ 'ਚ ਹਰ ਜਗ੍ਹਾ ਦੇ ਉੱਤੇ ਬਹੁਤ ਪੈਸਾ ਚੜਦਾ। ਮੈਨੂੰ ਦੋਗੇ ਦਸ ਵੀਹ ਲੱਖ, ਪੰਜਾਹ ਲੱਖ ਦੋ ਮੈਨੂੰ, ਬਣਾਓ ਕੀ ਬਣਾਉਣਾ ਚਾਹੁੰਦੇ ਹੋ।
ਜੀ ਜੀ।
ਮੈਂ ਸਮਝਦਾ ਕਿ ਮੈਂ ਤੁਹਾਨੂੰ ਇੱਕ ਚੀਜ਼ ਬਿਲਕੁਲ ਸਾਫ਼ ਸ਼ਬਦਾਂ 'ਚ ਦੱ- ਦੱਸਣਾ ਚਾਹੁੰਦਾ ਵੀ ਜਿਹੜੇ ਲੋਕ ਅੱਜ ਪੈਸੇ ਲੈ ਕੇ ਧਰਮ ਪਰਿਵਰਤਨ ਕਰਦੇ ਆ, ਵੈਸੇ ਤਾਂ ਨਹੀਂ ਕਰਦੇ, ਪਰ ਜੇ ਇਹਨਾਂ ਲੋਕਾਂ ਦੇ ਕਹਿਣ ਦੇ ਕਰਕੇ ਜੇ ਕਰਦੇ ਵੀ ਆ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹੋ ਜਿਹੇ ਵਿਕਾਊ ਲੋਕਾਂ ਦੀ ਸਾਨੂੰ ਲੋੜ ਨਹੀਂ ਆ। ਜਿਹੜਾ ਅੱਜ ਦਸ ਹਜ਼ਾਰ ਲੈ ਕੇ ਅੱਜ ਮੇਰੇ ਕੋਲ ਕ੍ਰਿਸਚਨ ਬਣ ਗਿਆ, ਉਹ ਪੰਦਰਾਂ ਹਜ਼ਾਰ ਲੈ ਕੇ ਹਿੰਦੂ ਬਣ ਜਾਏਗਾ, ਮੁਸਲਮਾਨ ਬਣ ਜਾਏਗਾ, ਵੀਹ ਹਜ਼ਾਰ ਲੈ ਕੇ ਕੁਝ ਹੋਰ ਬਣ ਜਾਏਗਾ। ਇਸ ਕਰਕੇ ਸਾਨੂੰ ਪੈਸੇ ਦੇ ਜਿਹੜੇ ਲੋਭੀ ਲੋਕ ਆ, ਉਹ ਸਾਨੂੰ ਨਹੀਂ ਚਾਹੀਦੇ।
ਲਾਸਟ ਵਿੱਚ ਲਾਸਟ ਵਿੱਚ ਪਾਸਟਰ ਜੀ, ਪਵਿੱਤਰ ਬਾਈਬਲ ਦੇ ਵਿੱਚੋਂ ਜਿੰਨੇ ਲੋਕ Sach Di Awaaz Channel ਤੇ ਔਰ ਸਟਾਰ ਟੀਵੀ ਨਿਊਜ਼ ਦੇ ਉੱਤੇ ਜਿੰਨੇ ਲੋਕ ਦੇਖਦੇ ਆ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਸਭ ਨੂੰ ਦੱਸਣਾ ਚਾਹੁੰਦਾ ਕਿ ਪ੍ਰਭੂ ਯਿਸੂ ਮਸੀਹ ਇੱਕ ਸੁਪਰ ਪਾਵਰ ਤਾਕਤ ਹੈ, ਜਿਹਦੇ ਬਰਾਬਰ ਨਾ ਕੋਈ ਹੋਇਆ ਸੀ, ਨਾ ਕਿਸੇ ਨੇ ਹੋਣਾ। ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਮਸੀਹ ਵਿਰੋਧੀ ਨੇ। ਮੈਂ ਉਹਨਾਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਉਹ ਲੋਕ ਆਪਣੇ ਧਰਮ ਨੂੰ ਆਪ ਹੀ ਬਦਨਾਮ ਨਾ ਕਰਨ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡੇ ਗੁਰੂ, ਸਾਡੇ ਪਰਮੇਸ਼ਰ ਕੁਛ ਨਹੀਂ ਕਰਨਗੇ, ਸਾਨੂੰ ਆਪ ਕਰਨਾ ਪੈਣਾ। ਪਰ ਮੈਂ ਸਲੂਟ ਕਰਦਾ ਆਪਣੇ ਸਭ ਪਰਮੇਸ਼ਰ ਦੇ ਦਾਸ ਲੋਕਾਂ ਨੂੰ, ਜਿਨ੍ਹਾਂ ਦੇ ਜਦੋਂ ਮੈਂ ਟੈਸਟਮਨੀਆਂ ਨੂੰ ਸੁਣਦਾ ਜਾਂ ਲਾਈਵ ਹੋ ਕੇ ਜਦੋਂ ਬੋਲਦੇ ਨੇ, ਉਹ ਹਮੇਸ਼ਾ ਇਹੀ ਗੱਲ ਕਹਿੰਦੇ ਨੇ ਕਿ ਜੋ ਪਰਮੇਸ਼ਰ ਨੇ ਕਰਨਾ ਉਹੀ ਕਰਨਾ। ਔਰ ਇਹ ਗੱਲ ਸੱਚ ਹੈ ਵੀ ਜੋ ਪਰਮੇਸ਼ਰ ਨੇ ਕਰਨਾ ਹੋਣਾ ਉਹੀ ਹੈ। ਬੰਦੇ ਦੀ ਕਿਹੜੀ ਗੱਲ ਹੈ? ਬੰਦਾ ਅੱਜ ਹੈਗਾ, ਪਤਾ ਨਹੀਂ ਕੱਲ ਹੋਣਾ ਕਿ ਨਹੀਂ ਹੋਣਾ, ਪਰ ਬਾਈਬਲ ਬਿਆਨ ਕਰਦੀ ਪਰਮੇਸ਼ਰ ਸੀ, ਹੈ ਔਰ ਉਹਨੇ ਰਹਿਣਾ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਵਿੱਚ ਪਾਸਟਰ ਆਰ ਕੇ ਅੰਦਰਿਆਸ ਜੀ, ਔਰ ਨਾਲ ਦੀ ਨਾਲ ਅਸੀਂ ਗੱਲਬਾਤ ਕਰਨੀ ਚਾਹਾਂਗੇ ਕਿ ਬਿਸ਼ਪ ਅ, ਸੰਤ ਬਲਵਿੰਦਰ ਜੌਨ ਜੀ ਅ, ਔਰ ਹੋਰ ਵੀ ਕਈ ਸਰਮੋਰ ਆਗੂ, ਸਰਮੋਰ ਪਾਸਟਰ ਜੋ ਬੜੇ ਹੀ ਆਦਰਨੀय ਨੇ, ਉਹ ਸਾਰੇ ਇਸ ਮੰਚ ਦੇ ਉੱਤੇ ਅ, ਪਰਮੇਸ਼ਵਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਪਹੁੰਚੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਇਕੱਠ, ਕੀ ਇਸ ਸਮੇਂ ਅ, ਲੰਗਰ ਜਿਹੜਾ ਆ ਸੰਗਤਾਂ ਨੂੰ ਉਹ ਛਕਾਇਆ ਜਾ ਰਿਹਾ ਆ। ਔਰ ਇੱਕ ਵੱਡਾ ਉਪਰਾਲਾ ਜਿਹੜਾ ਆ ਅੱਜ ਦਰਬਾਰੇ ਮਸੀਹਾ ਅ, ਜੋ ਅ, ਪ੍ਰਾਰਥਨਾ ਭਵਨ ਉਹਨਾਂ ਦੇ ਵੱਲੋਂ ਇਹ ਕੀਤਾ ਗਿਆ ਆ। ਔਰ ਨਾਲ ਦੀ ਨਾਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬਿਸ਼ਪ ਸੰਤ ਬਲਵਿੰਦਰ ਜੌਨ ਜ- ਜੋ ਕਿ ਇੱਕ ਬਹੁਤ ਵੱਡੀ ਅ, ਸੰਸਥਾ ਨੂੰ ਚਲਾ ਰਹੇ ਨੇ, PASTOR ALL CHURCH MISSION ਅ, ਦੇ ਉਹ ਅ, ਮੁੱਖ ਸੇਵਾਦਾਰ ਵੀ ਨੇ, ਰਾਸ਼ਟਰੀ ਪ੍ਰੈਜ਼ੀਡੈਂਟ ਨੇ, ਅ, ਜਿਨ੍ਹਾਂ ਨੇ ਕਿ ਇਸ ਮੌਕੇ ਦੇ ਉੱਤੇ ਅ, ਇੱਕ ਚੀਫ ਗੈਸਟ ਦੇ ਤੌਰ ਦੇ ਉੱਤੇ ਇਸ ਜਗ੍ਹਾ ਤੇ ਹਾਜ਼ਰੀ ਭਰੀ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਸਰਕਾਰ ਦੇ ਅ, ਨਾਲ ਉਹ ਹਰ ਤਰੀਕੇ ਦੇ ਨਾਲ ਖੜੇ ਨੇ ਔਰ ਉਹਨਾਂ ਦਾ ਸਹਿਯੋਗ ਕਰਦੇ ਨੇ ਕਿ ਜਿੰਨੇ ਵੀ ਅੱਜ ਨੌਜਵਾਨ ਜੋ ਨਸ਼ਿਆਂ ਦੇ ਵਿੱਚ ਪੈ ਕੇ ਆਪਣੇ ਜੀਵਨ ਨੂੰ ਬਰਬਾਦੀ ਵੱਲ ਲੈ ਕੇ ਜਾ ਰਹੇ ਨੇ, ਅੱਜ ਅ- ਅੱਜ ਵਿਸ਼ੇਸ਼ ਤੌਰ ਦੇ ਉੱਤੇ ਇਸ ਮੀਟਿੰਗ ਦੇ ਵਿੱਚ ਕੈਂਪ ਲਗਾਇਆ ਗਿਆ ਉਹਨਾਂ ਦੇ ਵੱਲੋਂ ਤਾਂ ਕਿ ਸਾਰੇ ਅ, ਲੋਕ ਜੋ ਆ ਇੱਕ ਵਧੀਆ ਲੋਕਾਂ ਤੱਕ ਮੈਸੇਜ ਆ ਸਕੇ ਔਰ ਲੋਕਾਂ ਨੂੰ ਨਸ਼ਿਆਂ ਤੋਂ ਅਵੇਅਰ ਕਰਕੇ ਨਸ਼ਿਆਂ ਤੋਂ ਛੁਡਾ ਸਕੇ ਛੁਡਾਇਆ ਜਾ ਸਕੇ। ਸੋ ਕੈਮਰਾਮੈਨ ਚਾਂਦ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।